ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸਾਰਿਆਂ ਨੂੰ ਪਤਾ ਹੀ ਹੈ ਤੇ ਤਕਰੀਬਨ ਜਿਹੜਾ ਪੰਜਾਬ ਦੇ ਵਿੱਚ ਪਾਣੀ ਦੀ ਬਹੁਤ ਭਾਰੀ ਮਾਰ ਚੱਲ ਰਹੀ ਹੈ, ਤਕਰੀਬਨ 9 ਜ਼ਿਲ੍ਹੇ ਤਾਂ ਬਿਲਕੁਲ ਹੀ ਹੜ੍ਹਾਂ ਦੀ ਮਾਰ ਦੇ ਵਿੱਚ ਨੇ। ਤੇ ਪਾਣੀ 9 ਜ਼ਿਲ੍ਹਿਆਂ ਦੇ ਵਿੱਚ ਤਾਂ ਇੰਨਾ ਕੁ ਹੈ ਵੀ ਫਸਲ ਉੱਥੇ ਹੁਣ ਅਗਲੀ ਫਸਲ ਦਾ ਵੀ ਇਹ ਨਹੀਂ ਪਤਾ ਵੀ ਹੋਵੇਗੀ ਜਾਂ ਨਾ ਹੋਵੇਗੀ, ਇੰਨਾ ਕੁ ਪਾਣੀ ਆ। ਤੇ ਆਓ ਮੈਂ ਜ਼ਿਆਦਾ ਸਮਾਂ ਨਾ ਲਵਾਂ, ਤੁਹਾਨੂੰ ਸਰਦੂਲਗੜ੍ਹ ਘੱਗਰ ਨਦੀ ਦਾ ਪਾਣੀ, ਨਾਲੀ ਵੀ ਕਹਿੰਦੇ ਨੇ ਇੱਧਰ ਇਲਾਕੇ 'ਚ, ਇਹਦਾ ਪਾਣੀ ਦਿਖਾਉਣ ਦਾ ਯਤਨ ਕਰ ਰਿਹਾ ਹਾਂ। ਤੇ ਮੌਕੇ ਤੇ ਹੁਣ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਦੇਖਦੇ ਹਾਂ ਉਹਨਾਂ ਦੀ ਕੀ ਗੱਲਾਂ ਬਾਤਾਂ ਹੁੰਦੀਆਂ ਨੇ। ਤੇ ਸਰਦੂਲਗੜ੍ਹ ਦੇ ਲੋਕਲ ਵੀਰ ਆਪਣੇ ਤੌਰ ਤੇ ਮਿੱਟੀ ਪਾ ਰਹੇ ਨੇ ਸਵੇਰ ਦੇ। ਅੱਜ 27 ਤਰੀਕ ਸ਼ਾਮ ਦੇ 5 ਵਜੇ ਹੁਣ ਅਸੀਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਇਹ ਤੁਹਾਨੂੰ ਬੇਨਤੀ ਆ, ਤਾਂ ਕਿ ਹਰ ਇੱਕ ਬੰਦੇ ਤੱਕ ਅਪਡੇਟ ਪਹੁੰਚੇ, ਹਰ ਇੱਕ ਨੂੰ ਪਤਾ ਲੱਗੇ ਵੀ ਚੱਲ ਕੀ ਰਿਹਾ, ਹਾਲਾਤ ਕੀ ਨੇ। ਤੇ ਕੱਲ ਆਪਾਂ ਨੇ 6:15 ਵਜੇ ਵੀਡੀਓ ਬਣਾਈ ਸੀ, 17 ਫੁੱਟ ਤੇ ਪਾਣੀ ਸੀ ਤੇ ਅੱਜ 1 ਘੰਟਾ ਪਹਿਲਾਂ 23 ਘੰਟਿਆਂ ਬਾਅਦ 3 ਫੁੱਟ ਪਾਣੀ ਫੇਰ ਵੱਧ ਗਿਆ 24 ਘੰਟਿਆਂ 'ਚ। ਕੱਲ ਵੀ 3 ਫੁੱਟ ਵਧਿਆ ਸੀ, ਪਰਸੋਂ 14 ਤੇ ਸੀਗਾ ਤੇ ਕੱਲ 17 ਤੇ ਹੋਇਆ, ਅੱਜ 20 ਤੇ ਆ ਗਿਆ। ਹੁਣ 24 ਤੱਕ ਪਾਣੀ ਨਾਰਮਲ ਹੈ ਫੁੱਟ ਤੱਕ, ਤੇ ਜੇ 26 ਫੁੱਟ ਝੱਲ ਸਕਦੀ ਆ, 26 ਫੁੱਟ ਤੇ ਪਾਣੀ ਲੱਗ ਜਾਂਦਾ ਹੈ, ਤਾਂ ਫਿਰ ਉੱਥੇ ਟੱਕਰ ਲੱਗਦੀ ਹੈ ਪਾਣੀ ਦੀ। ਜੇ ਟੱਕਰ ਲੱਗਦੀ ਹੈ ਤਾਂ ਫਿਰ ਉੱਥੇ ਪਾਣੀ ਰੁਕਦਾ ਹੈ। ਜਦੋਂ ਪਾਣੀ ਰੁਕ ਗਿਆ ਫਿਰ ਸਮਝ ਲਓ ਕਿਤੇ ਨਾ ਕਿਤੇ ਟੁੱਟਣਾ ਉਹਨੇ। ਤੇ ਇਸੇ ਕਰਕੇ ਨੌਜਵਾਨ ਵੀਰ ਸਵੇਰ ਦੇ ਲੱਗੇ ਹੋਏ ਨੇ, ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ, ਸਵੇਰ ਦੇ ਭਰਤ ਦੇ ਲਈ ਵੀ ਲੱਗੇ ਹੋਏ ਆ, ਜੁੜੇ ਹੋਏ ਨੇ। ਤੇ ਬਾਕੀ ਹੁਣ ਮੌਕੇ ਤੇ ਡੀਸੀ ਸਾਹਿਬ ਪਹੁੰਚੇ ਨੇ, ਪ੍ਰਸ਼ਾਸਨ ਪਹੁੰਚਿਆ ਹੈ। ਵਿਚਾਰਾਂ ਕੀ ਹੁੰਦੀਆਂ ਨੇ, ਗੱਲਾਂ ਬਾਤਾਂ ਕੀ ਕੀ ਹੁੰਦੀਆਂ ਨੇ, ਤੁਹਾਡੇ ਨਾਲ ਆਪਾਂ ਸਾਂਝੀਆਂ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਜੁੜੇ ਹੋਏ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਆਓ ਹੁਣ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਸਾਰਿਆਂ ਨੂੰ ਕੀ ਵਿਚਾਰਾਂ ਹੁੰਦੀਆਂ ਨੇ।
ਇੱਥੇ ਨਾ ਇੱਕ ਦੋ ਕਈ ਪੁਆਇੰਟ ਆ, ਇੱਥੇ ਵੀ ਦੋ ਤਿੰਨ ਪੁਲੀਆਂ ਮੰਡੀ ਆ, ਰੋੜਕੀ ਵਾਲਾ ਗਾ ਵੀ ਜਿੱਥੇ ਪਹਿਲਾਂ ਡਰ ਸੀਗਾ ਉੱਥੇ ਹੀ ਡਰ ਹੁਣ ਬਣਿਆ ਹੋਇਆਗਾ।
ਅਸੀਂ ਸਾਰੇ ਪੁਆਇੰਟ ਚੈੱਕ ਕਰਾ ਲਏ।
ਇੱਥੇ ਵੀ ਦੋ ਪੁਲੀਆਂ ਗੀਆਂ ਫੂਸ ਮੰਡੀ ਸਾਈਡ।
ਆਹ ਪੁਲ ਦਾ ਫਾਇਦਾ ਤਾਂ ਹੋਇਆ ਹੀ ਹੈ। ਪਹਿਲਾਂ ਇੱਥੇ ਡਾਫ ਲੱਗਦੀ ਸੀਗੀ, ਪਿੱਛੇ ਨੂੰ ਪੁਲ ਦਾ।
ਇਹ 22 ਫੁੱਟ ਤੇ ਵੀ ਡੁੱਬਦਾ ਰਹੇਗਾ ਏਰੀਆ ਆਪਣਾ ਹੀ।
ਹਾਂ, ਮੈਂ ਉਹੀ ਗੱਲ ਕਰਦਾ ਨਹੀਂ ਵੀ ਹੁਣ ਚੱਕਿਆ ਗਿਆ, ਅਗਲਾ ਪੁਲ ਚੱਕਿਆ ਗਿਆ।
ਤੇ ਹੁਣ ਆਪਾਂ ਨੂੰ ਤਕਰੀਬਨ 24 ਫੁੱਟ ਤੱਕ ਸੇਫ ਆ। 24 ਤੱਕ ਸੇਫ ਆ, ਉਦੋਂ ਬਾਅਦ 24 ਤੋਂ ਬਾਅਦ 26 ਤੱਕ ਟੱਚ ਹੁੰਦਾ ਇਹਨੂੰ ਪੁੱਲ ਨੂੰ। ਜੋ ਟੱਚ ਹੋ ਜੇ ਫਿਰ ਕੀ ਹੈ, ਇੱਕ ਤਾਂ ਪਿੱਛੇ ਡਾਫ ਲੱਗਣ ਲੱਗ ਜਾਂਦੇ।
20 ਹੈ ਜੀ, 20 ਹੈ ਜੀ।
ਇਹ ਤਾਂ 20 ਹੈ ਜੀ।
ਇਹ ਪਿਆ ਪੰਜ।
ਪਰ ਇਹ 5 ਫੁੱਟ ਚ ਅਸੀਂ ਕਹਿ ਰਹੇ ਆ ਵੀ ਹੁਣ ਆਪਣਾ ਟਾਈਮ ਆ, ਤਾਂ ਇੱਥੇ ਵੀ ਮੌਸਮ ਖਰਾਬ ਹੋ ਸਕਦਾ ਜੀ। ਫਿਰ ਬੰਨੇ ਦੇ ਉੱਤੇ ਮੀਂਹ ਪਵੇ, ਟਰੈਕਟਰ ਚਲਾਉਣੇ ਔਖੇ ਹੋ ਜਾਂਦੇ ਆ ਵੀ ਟਾਈਮ ਭੀੜ ਹੈਗਾ ਗਾ।
ਜ਼ਿਆਦਾ।
ਉਹ ਕਿਤੇ ਰੁਕ ਗਿਆ, ਕਿਤੇ ਕੁਝ ਹੋ ਗਿਆ।
ਨਹੀਂ, ਇੱਕ ਬੂਟੀ ਇਸ ਲਈ ਵੀ ਨਹੀਂ ਚੱਲ ਰਹੀ, ਮਹੀਨਾ ਹੋ ਗਿਆ ਪਾਣੀ ਟੱਪਦੇ ਨੂੰ ਜੀ, ਤੇ ਇੱਕ ਮਹੀਨੇ ਦਾ ਟੱਪ ਹੀ ਰਹਿ ਗਿਆ ਇਹ। ਤਕਰੀਬਨ 9 ਫੁੱਟ ਦਾ ਤਾਂ 20 ਦਿਨਾਂ ਦਾ ਟੱਪੀ ਜਾਂਦਾ ਹੈਗਾ।
ਇੱਕ ਜਨਾਬ, ਸਾਡੀ ਰਿਕੁਐਸਟ ਹੈ ਜੀ।
ਹਾਂਜੀ, ਇੱਕ ਇੱਥੇ ਨਾ ਕੋਠੇ ਵਾਲਿਆਂ ਦੀ ਦਿੱਕਤ ਆ ਰਹੀ ਹੈ ਜੀ, ਉਹਨਾਂ ਦਾ ਤਕਰੀਬਨ ਬੰਨੇ ਦੇ ਨਾਲ ਆ ਵੀ ਟਰੈਕਟਰ ਲੰਘਣ ਦੀ ਜਗ੍ਹਾ ਨਹੀਂ।
ਬੰਨੇ ਦੇ ਉੱਤੇ, ਜਿੱਥੇ ਪੁਰਾਣਾ ਬੰਨਾ ਸੀਗਾ ਜੀ, ਉੱਥੇ ਕੋਠਾ ਪਾ ਤਾ।
ਇਹ ਪਤਾ।
ਉਹਦੇ ਨਾਲ ਹੁਣ ਖਾਲੀ ਟਰੈਕਟਰ ਵੀ ਨਹੀਂ।
ਤੁਸੀਂ ਸਰ ਇੱਕ ਪਿੰਡਾਂ 'ਚ ਜਾ ਕੇ ਜਿੱਥੇ ਵੀ ਜਾਣਾ, ਕਿਸੇ ਲੋਕਾਂ ਨੂੰ ਕਹੋ ਵੀ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਸਾਨੂੰ ਦੱਸ ਦਿਓ। ਕਿ ਘਰ 'ਚ ਕੋਈ ਬੰਦਾ ਫਸ ਗਿਆ, ਕੋਈ ਡੰਗਰ ਬੱਚਾ ਫਸ ਗਿਆ, ਕੋਈ ਕਿਸੇ ਕੋਲ ਰਾਸ਼ਨ ਨਹੀਂ ਹੈਗਾ।
ਬਾਅਦ ਦੀ ਗੱਲ ਹੈ ਸਰ, ਪਹਿਲਾਂ ਜਿਹੜਾ ਇੰਤਜ਼ਾਮ ਹੋ
ਜਿਹੜਾ ਹੁਣ ਉਹ ਕੋਠਾ ਉਹਦੇ ਜੇ ਗਾਹਾਂ ਫੂਸ ਮੰਡੀ ਤੋਂ ਬੰਨ ਟੁੱਟਦਾ ਜੀ।
ਤਾਂ ਜ਼ਰੂਰੀ ਹੈ ਜਿਹੜਾ ਹੁਣ
ਜਿਹੜਾ ਫਸਿਆ ਉਹਦੇ ਲਈ ਤਾਂ ਰਾਸ਼ਨ ਹੀ ਜ਼ਰੂਰੀ ਹੈ, ਤੇਰੇ ਲਈ ਅਗਲਾ ਕੰਮ ਜ਼ਰੂਰੀ ਹੈ। ਜਿਹੜਾ ਫਸਿਆ, ਜਿਹਨੂੰ ਜਿਹਦੀ ਚੀਜ਼ ਦੀ ਲੋੜ ਆ, ਉਸੇ ਦੀ ਲੋੜ ਹੁੰਦੀ ਹੈ।
ਜਿਹੜਾ ਹੁਣ ਉਹ ਕੋਠਾ ਵਿਚਾਲੇ ਆ ਜੀ, ਹੁਣ ਕੱਲ ਨੂੰ ਗਾਹਾਂ ਤੋਂ ਮਿੱਟੀ ਪਾਉਣ ਦੀ ਲੋੜ ਪੈਂਦੀ ਹੈ ਜੀ,
ਉਹ ਟਾਈਮ ਤੇ ਇਤਰਾਜ਼ ਕਰਦੇ ਨਹੀਂ ਉਹ।
ਅੱਛਾ।
ਟਰੈਕਟਰ ਨਹੀਂ ਜਾਂਦਾ ਜੀ ਗਾਹਾਂ। ਆਹ ਚੱਕਰ ਹੈ।
ਉਹ ਕਹਿੰਦੇ ਨੇ ਕੋਈ ਗੱਲ ਰਸਤਾ ਕਰਾ ਦਈਏ ਮਤਲਬ ਉੱਥੋਂ ਦੀ।
ਉਹ ਮਾੜਾ ਜਿਹਾ ਗੌਰ
ਹਾਂਜੀ। ਉਹ
ਇੱਥੋਂ
3 ਕਿਲੋਮੀਟਰ ਹੋਊਗਾ। ਚਲੋ ਕੋਈ ਨਹੀਂ, ਉੱਧਰ ਕਰਾ ਦੇ।
ਹਾਂਜੀ, ਤੁਸੀਂ ਹੁਣ ਕੀ ਸਮਝਦੇ ਹੋ ਇਸ ਗੱਲ ਬਾਰੇ, ਵਿਚਾਰ ਬਾਰੇ? ਪ੍ਰਸ਼ਾਸਨ ਦੀ ਵਿਚਾਰ ਤੁਸੀਂ ਸੁਣ ਲਈ ਹੈ। ਹੁਣ 2 ਕੁ ਮਿੰਟ ਆਪਾਂ ਆਪਣੀ ਗੱਲ ਕਰੀਏ। ਜੋ ਮੇਰਾ ਦਿਮਾਗ ਕਹਿੰਦਾ ਵੀ ਜੇਕਰ ਜਿਵੇਂ ਕੱਲ ਤੋਂ ਲੈ ਕੇ 24 ਘੰਟੇ ਹੋ ਗਏ, ਪਾਣੀ ਨਹੀਂ ਆਇਆ, ਬਰਸਾਤ ਨਹੀਂ ਹੋਈ, ਮੀਂਹ ਨਹੀਂ ਪਿਆ ਪੰਜਾਬ 'ਚ ਕਿਤੇ ਵੀ, ਕੋਈ ਰਿਕਾਰਡ ਨਹੀਂ ਮਿਲਿਆ, ਫੇਰ ਪਾਣੀ ਘਟ ਸਕਦਾ ਆਉਣ ਵਾਲੇ ਦਿਨਾਂ ਵਿੱਚ, ਉਮੀਦ ਹੈ, ਕਿਉਂਕਿ ਜਦੋਂ ਮੀਂਹ ਨਹੀਂ ਪਵੇਗਾ ਤੇ ਪਾਣੀ ਇਕੱਠਾ ਨਹੀਂ ਹੋਵੇਗਾ। ਤੇ ਜੇਕਰ ਮੀਂਹ ਪੈ ਜਾਂਦਾ, ਜਿਵੇਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਵੀ 29, 30 ਤਰੀਕ ਦਾ ਪੂਰਾ ਜ਼ੋਰ ਹੈ, ਤੇ ਫਿਰ ਯਾਦ ਰੱਖਿਓ ਦੋ ਚੁੱਟਾਂ ਲੱਗਣਗੀਆਂ ਚੱਜ ਦੀਆਂ। ਤੇ ਜੇ ਕਿਤੇ ਪਾਣੀ ਆਉਂਦਾ ਹੈ, ਫਿਰ ਬਹੁਤ ਸਾਰਾ ਨੁਕਸਾਨ ਹੋਣਾ ਹੈ। ਉਹਦੇ ਤੋਂ ਪਹਿਲਾਂ ਫਾਇਦਾ ਵੀ ਜਿਵੇਂ ਅੱਜ ਸਰਦੂਲਗੜ੍ਹ ਨਾਲੇ ਤੇ ਲੋਕਲ ਸਰਦੂਲਗੜ੍ਹ ਦੇ ਬੰਦੇ ਰਾਹ ਨੂੰ ਪੱਕਾ ਕਰਨ ਤੇ ਲੱਗੇ ਪਏ ਨੇ ਤੇ ਟਰੈਕਟਰਾਂ ਦਾ ਰਸਤਾ ਬਣਾ ਰਹੇ ਨੇ ਵੀ ਜੇ ਐਮਰਜੈਂਸੀ ਲੋੜ ਪੈਂਦੀ ਹੈ ਮਗਰ, ਤਾਂ ਵੀ ਰਸਤਾ, ਦੋ ਟਰੈਕਟਰ ਚੱਲਣ ਵਾਸਤੇ ਰਸਤਾ ਜ਼ਰੂਰੀ ਹੋਣਾ ਚਾਹੀਦਾ ਹੈ। ਤੇ ਬਾਕੀ ਇਹ ਵੀ ਤੁਹਾਨੂੰ ਬੇਨਤੀ ਆ ਵੀ ਉਹਨਾਂ ਦਾ ਸਾਥ ਦਿਓ ਤੇ ਜਿਹੜੇ ਮੋਟਰਸਾਈਕਲਾਂ ਤੇ ਕੋਈ ਵੀਡੀਓ ਬਣਾਉਣ ਜਾਂਦਾ ਜਾਂ ਦੇਖਣ ਜਾਂਦੇ ਹੋ ਵੀ ਕਿੰਨਾ ਕੁ ਪਾਣੀ ਆ, ਉਹ ਰਸਤੇ ਤੇ ਨਾ ਲਾਓ ਮੋਟਰਸਾਈਕਲ, ਆਪਣੇ ਦੂਰ ਲਾ ਕੇ ਜਾਓ ਜਾਂ ਫਿਰ ਆਪਣਾ ਮੋਟਰਸਾਈਕਲ ਘਰ ਛੱਡ ਕੇ ਜਾਓ, ਤੁਰ ਕੇ ਜਾਓ, ਕਿਉਂਕਿ ਉੱਥੇ ਉਹਨਾਂ ਨੂੰ ਇਸ ਗੱਲ ਦੀ ਪਰੇਸ਼ਾਨੀ ਬਹੁਤ ਆਉਂਦੀ ਆ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਉਣਗੇ, ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਤਾਂ ਫਾਲੋ ਕਰ ਲਿਓ, ਤਾਂ ਕਿ ਤੁਹਾਡੇ ਨਾਲ ਕਥਾ, ਕੀਰਤਨ, ਗੁਰਬਾਣੀ ਤੇ ਸਮਾਜਿਕ ਵਿਸ਼ਿਆਂ ਦੀਆਂ ਸਾਰੀਆਂ ਵਿਚਾਰਾਂ ਅਪਡੇਟ ਹੁੰਦੀਆਂ ਰਹਿਣ, ਸਾਂਝੀਆਂ ਹੁੰਦੀਆਂ ਰਹਿਣ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਜੇ ਮੇਰੇ ਤੋਂ ਵੀਡੀਓ ਬਣਾਉਣ ਲੱਗੇ ਕੋਈ ਗਲਤੀ ਹੋਵੇ, ਖਿਮਾ ਕਰਨੀ। ਇਹ ਵੀਡੀਓ ਅੱਜ ਦੇ 27 ਤਰੀਕ ਨੂੰ 5 ਵਜੇ ਦੀ ਵੀਡੀਓ ਬਣਾਈ ਹੋਈ ਹੈ ਤੇ ਅਪਲੋਡ ਆਪਾਂ ਥੋੜਾ ਜਿਹਾ ਟਾਈਮ ਠਹਿਰ ਕੇ ਕਰ ਰਹੇ ਹਾਂ, ਇਸ ਕਰਕੇ ਸਮਝ ਲਿਓ ਵੀ 27 ਤਰੀਕ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।